ਫਗਵਾੜਾ ਲੱਗੇ ਦੁਸਾਂਝ ਕਲਾਂ ਨਜ਼ਦੀਕ ਸੈਲਰ ਵਿੱਚ ਕੰਮ ਕਰ ਰਹੇ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਇੱਕ ਲੜਕਾ ਸੈਲਰ ਵਿਖੇ ਬਿਜਲੀ ਦਾ ਕੰਮ ਕਰ ਰਿਹਾ ਸੀ ਕਿ ਅਚਾਨਕ ਪੌੜੀ ਦਾ ਡੰਡਾ ਟੁੱਟਣ ਕਾਰਨ ਉਹ ਪੰਜਾਹ ਫੁੱਟ ਤੋਂ ਹੇਠਾਂ ਡਿੱਗ ਗਿਆ। ਉਧਰ ਦੂਜੇ ਪਾਸੇ ਮ੍ਰਿਤਕ ਲੜਕੇ ਦੇ ਪਰਿਵਾਰਕ ਮੈਂਬਰਾਂ ਨੇ ਖਦਸ਼ਾ ਜਤਾਇਆ ਕਿ ਉਹਨਾਂ ਦੇ ਲੜਕੇ ਨੂੰ ਕੁੱਟਮਾਰ ਕਰਕੇ ਮਾਰਿਆ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਇਸ ਦੀ ਡੂੰਘਾਈ ਨਾਲ ਜਾਂਚ ਕਰੇ।
ਕੀ ਨਾਂ ਜੀ ਆਪਣਾ?
ਮਹਾਂਵੀਰ ਸਿੰਘ sub inspector.
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ 'ਚ ਆਏ ਆ?
ਇਹ ਜਵਾਨ ਕੰਮ ਕਰਦਾ ਉੱਥੇ ਸੈਲਰ ਦੇ ਵਿੱਚ। ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੀਆਂ ਉੱਪਰਲੀਆਂ ਲਾਈਟਾਂ ਚੇਂਜ ਕਰਨ ਡਿਆ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ, ਤੇ ਜੋ ਚੇਂਜ ਕਰਨ ਲੱਗਾ ਤੇ ਉਹ ਪੌੜੀ ਦਾ ਡੰਡਾ ਟੁੱਟ ਗਿਆ ਕਿਤੇ ਤੇ ਥੱਲੇ ਡਿੱਗ ਗਿਆ ਜਵਾਨ, ਕਿ ਪੰਜਾਹ ਫੁੱਟ ਤੋਂ ਉੱਪਰੋਂ ਥੱਲੇ ਡਿੱਗਾ ਆ ਤੇ ਉਹਦੇ ਨਾਲ ਸੱਟ ਲੱਗੀ। ਬਾਕੀ ਤਫਤੀਸ਼ ਜਾਰੀ ਆ, ਚੈੱਕ ਕਰ ਰਹੇ ਆ ਉਹਨੂੰ, ਜਗ੍ਹਾ ਨੂੰ ਚੈੱਕ ਕਰ ਰਹੇ ਆ ਤੇ ਇੱਥੇ ਡਾਕਟਰਾਂ ਦੀ ਵੀ ਰਾਏ ਲੈ ਰਹੇ ਆ। ਜੋ ਵੀ ਮਾਮਲਾ ਹੋਊਗਾ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਕਰਦੇ।
ਤੇ ਸਰ, ਕਿੱਥੇ ਸੈਲਰ ਹੈ ਜਿੱਥੇ ਕੰਮ ਕਰਦੇ ਸੀ?
ਇਹ ਦਸਾਂਝਾ ਪਿੰਡ ਲਾਗੇ।
ਸਾਂਝਾ ਪਿੰਡ ਦੇ ਲਾਗੇ।
ਹਾਂਜੀ।
ਤੇ ਕੋਈ ਸੈਲਰ ਦਾ ਮਾਲਕ ਕੋਈ?
ਸੈੱਲ ਦੇ ਮਾਲਕ ਆਪ ਖੁਦ ਤਾਂ ਨਹੀਂ ਹਾਲੇ ਕੋਲ ਲੱਗੇ ਮਿਲਿਆ ਕੋਈ ਉਹਨਾਂ ਚੋਂ।
ਹਾਂਜੀ।
ਬਾਕੀ ਟੀਮ ਉੱਥੇ ਗਈ ਹੈ, ਚੈੱਕ ਕਰ ਰਹੀ ਹੈ, ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਮਾਮਲਾ ਇਹ ਆ ਜੀ, ਮੇਰਾ ਲੜਕਾ ਸੁਖਵੀਰ ਸਿੰਘ ਜੋ ਅ, ਕੰਮ ਕਰਦਾ ਸੀ ਸ਼ੈਲਰ ਦੇ ਵਿੱਚ, ਉਹ ਮੈਨੂੰ ਛੇ ਕੁ ਵਜੇ ਸੁਨੇਹਾ ਮਿਲਿਆ। ਉਹਦੇ ਸ਼ੈਲਰ ਦੇ ਬੰਦੇ ਆਏ, ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬੰਟੀ ਦੇ ਸੱਟ ਲੱਗ ਗਈ ਆ, ਵੀ ਉਹਨੂੰ ਗਾਂਧੀ ਹਸਪਤਾਲ ਭੇਜਿਆ ਤੇ ਗਾਂਧੀ ਹਸਪਤਾਲ ਭੇਜਿਆ ਤੇ ਉਹ ਮੰਨ ਲਓ ਚਲੋ ਮੇਰੇ ਨਾਲ। ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਸੀ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ, ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆ। ਉਹਦੇ ਗੱਡੀ ਦੇ ਵਿੱਚ ਦੇਖਿਆ, ਚਿੱਟਾ ਕੱਪੜਾ ਪਾਇਆ ਹੋਇਆ ਸੀ, ਜਦੋਂ ਦੇਖਿਆ ਤਾਂ ਉਹ ਡੈੱਡ ਸੀਗਾ। ਹਸਪਤਾਲ ਦੇ ਬਾਹਰ ਹੀ ਬਾਹਰ, ਗਾਂਧੀ ਹਸਪਤਾਲ ਦੇ ਬਾਹਰ ਹੀ ਉਹ ਪਈ ਸੀ ਗੱਡੀ। ਆਪ ਉਹ ਭੱਜ ਗਏ ਸਾਰੇ, ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਏ। ਸਾਡੇ ਹੌਲੀ ਹੌਲੀ ਕਰਦੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ, ਭਾਈਚਾਰਾ ਇਕੱਠਾ ਹੋ ਗਿਆ ਤੇ ਇਹ ਇੱਕ ਜਿਹੜਾ ਘੁੰਮਣ ਆ, ਘੁੰਮਣ ਦਾ ਸ਼ੈਲਰ ਆ, ਸਾਡੇ ਪਿੰਡ ਵੀ ਆ, ਹੋਰ ਵੀ ਤਿੰਨ ਚਾਰ ਸ਼ੈਲਰ ਆ।
ਕਾਹਦਾ ਸੈਲਰ ਹੈ ਜੀ ਘੁੰਮਣ ਦਾ?
ਇਹ ਚੌਲ ਕੱਢਣ ਦਾ ਰਾਈਸ ਮਿਲ ਆ।
ਹਾਂਜੀ।
ਤੇ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਅ, ਦਸਾਂਝੀ ਸ਼ੈਲਰ ਤੇ ਕੰਮ ਕਰਦਾ ਸੀ।
ਹਾਂਜੀ।
ਹੁਣ ਸਾਨੂੰ ਇਹ ਪਤਾ ਨਹੀਂ ਵੀ ਦਸਾਂਝੀ ਸ਼ੈਲਰ ਤੇ ਹੋਇਆ ਜਾਂ ਕਿੱਥੇ ਹੋਇਆ, ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ, ਨਾ ਸ਼ੈਲਰ ਮਾਲਕ ਅਜੇ ਤੱਕ ਆਇਆ, ਨਾ ਉਹ ਬੰਦੇ ਆਏ ਆ।
ਅੱਛਾ ਜੀ।
ਉਹ ਸਾਰੇ ਭੱਜ ਗਏ, ਗੱਡੀ ਵੀ ਉੱਥੇ ਛੱਡ ਕੇ ਭੱਜ ਗਏ।
ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ?
ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ, ਅੱਧੇ ਘੰਟੇ ਬਾਅਦ ਆਏ ਉਹ ਬੰਦੇ। ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰਿਸ਼ਤੇਦਾਰ ਸੀ, ਉਹਦਾ ਆਪਰੇਸ਼ਨ ਸੀ, ਉਹਨਾਂ ਨੂੰ ਪੁਲਿਸ, ਸਿਟੀ ਪੁਲਿਸ ਫਗਵਾੜਾ ਲੈ ਗਈ ਆ। ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ, ਉਹ ਗੱਡੀ ਵੀ ਲੈ ਗਈ ਆ। ਤੇ ਸਾ- ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਜੇ ਉਹਦੀ ਡੈੱਡ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ।
ਸੱਟਾਂ ਮਾਰੀਆਂ ਗਈਆਂ ਬੜਾ।
ਹਾਂ, ਸੱਟਾਂ ਮਾਰੀਆਂ ਗਈਆਂ, ਸਿਰ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ, ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ, ਕਿੱਦਾਂ ਨਹੀਂ ਹੋਈ।
ਤੇ ਕਾਕਾ ਕਿੰਨੇ ਕੁ ਸਾਲ ਦਾ ਸੀ ਤੁਹਾਡਾ ਜੀ ਇਹ?
ਇਹ ਪੰਤਾਲੀ ਕੁ ਸਾਲ ਦੀ ਉਮਰ ਆ ਜੀ ਇਹਦੀ।
ਸ਼ਾਦੀਸ਼ੁਦਾ ਜੀ?
ਹਾਂਜੀ, ਤਿੰਨ ਬੱਚੇ ਆ, ਦੋ ਇਹ ਦੋ ਬੇਟੇ ਆ, ਇੱਕ ਬੇਟੀ ਆ।
ਸਾਨੂੰ ਡਾਊਟ ਆ ਜੀ, ਉਹਦਾ ਕਤਲ ਕੀਤਾ ਗਿਆ ਹੈ।